ਹਾਂ ਵੀ ਮਿੱਤਰੋ, ਅੱਜ ਆਪਾਂ ਸੁਬਾਹ ਚੜ੍ਹਦੇ ਸੂਰਜ ਨਾਲ, ਬਿਲਕੁਲ ਠੰਡਾ ਏ ਹੁਣ ਤਾਂ, ਮੀਂਹ ਪੈ ਕੇ ਹਟਿਆ ਕੱਲ੍ਹ ਪਰਸੋਂ ਤੇ, ਪਰ ਰਾਹਾਂ ਤੇ ਹਜੇ ਵੀ ਕਈ ਥਾਈਂ ਤਾਂ ਪਾਣੀ ਖੜ੍ਹਾ ਹੈ। ਤੇ ਨਾਲੇ ਮੈਂ ਕਿਹਾ ਸੈਰ ਕਰ ਆਈਏ, ਗੇੜਾ ਮਾਰ ਆਈਏ ਔਰ ਨਰਮਾ ਦੇਖ ਕੇ ਆਈਏ। ਨਰਮਾ ਬੀਜਿਆ ਸੀ ਜਿਹੜਾ ਵੱਟਾਂ ਵਾਲਾ। ਆਹ ਵਾਹਣ ਪਏ ਨੇ ਵਾਹੇ ਤੇ ਇਹਨਾਂ 'ਚ ਜੋ ਵੀ ਮੀਂਹ ਪਏ ਤੋਂ ਬਾਅਦ ਹੋਰ ਲਾਉਣਗੇ, ਕਿਉਂਕਿ ਰਾਜਸਥਾਨ ਗੰਗਾ ਨਗਰ ਜ਼ਿਲ੍ਹੇ ਦਾ ਏਰੀਆ ਹੈ। ਇਸ ਕਰਕੇ ਇੱਥੇ ਬਰਾਨੀ ਫਸਲਾਂ ਮੀਂਹ ਦੇ ਸਿਰ ਤੇ ਜ਼ਿਆਦਾ ਹੈ, ਪਾਣੀ ਵਗੈਰਾ ਬਹੁਤ ਘੱਟ ਹੁੰਦਾ ਹੈ। ਆਹ 2-3 ਮਹੀਨੇ ਥੋੜ੍ਹੀ ਦਿੱਕਤ ਜ਼ਿਆਦਾ ਆਉਂਦੀ ਹੈ। ਰਾਹ ਦੇਖੋ ਕਿੰਨਾ ਸੋਹਣਾ ਹੈ। ਸੋਹਣੇ ਦਾ ਮਤਲਬ ਖੇਤਾਂ ਦੇ ਰਾਹ ਤੇ ਖਾਲ, ਇਹ ਸ਼ਹਿਰਾਂ ਦੇ ਵਿੱਚ ਤਾਂ ਨਹੀਂ ਮਿਲਦੀਆਂ ਇਹੋ ਜਿਹੀਆਂ ਚੀਜ਼ਾਂ। ਤੇ ਜਿਹੜਾ ਇੱਥੋਂ ਦਾ ਵਾਤਾਵਰਨ ਸੁਬਾਹ ਦਾ ਖਾਸ ਕਰਕੇ ਕਿੰਨਾ ਸੋਹਣਾ ਵਾਤਾਵਰਨ ਹੈ ਤੇ ਪ੍ਰਦੂਸ਼ਣ ਰਹਿਤ ਹੈ। ਥੋੜ੍ਹੀ ਥੋੜ੍ਹੀ ਧੁੱਪ ਨਿਕਲੀ ਹੈ, ਸੂਰਜ ਚੜ੍ਹਿਆ ਹੈ ਤੇ ਮੌਸਮ ਠੰਡਾ ਇਹਦਾ ਕਰਕੇ, ਮੀਂਹ ਪਿਆ ਹੋਇਆ ਕਰਕੇ। ਵੈਸੇ ਤਾਂ ਬਹੁਤ ਗਰਮੀ ਹੁੰਦੀ ਹੈ। ਤੇ ਇਹ ਆ ਗਈ ਆਪਣੀਆਂ ਦੂਜੀਆਂ ਅੱਕ, ਅੱਕਾਂ ਨੂੰ ਲੱਗੇ ਅੰਬ, ਅੰਬ ਹੀ ਕਹਿੰਦੇ ਸੀ ਛੋਟੇ ਹੁੰਦੇ ਤਾਂ। ਖੇਤਾਂ ਦੇ ਰਾਹ ਦਾ ਨਜ਼ਾਰਾ ਹੀ ਵੱਖਰਾ ਹੈ। ਤੇ ਆ ਗਏ ਖੇਤਾਂ ਦੇ ਬੰਨੇ, ਪੂਲੀ ਦੱਬੀ ਹੈ, ਕੋਈ ਨਵੀਂ ਬਣਾਈ ਹੈ, ਇਸ ਕਰਕੇ ਆ ਪੱਟ ਖੋਹ ਹੋਈ ਪਈ ਹੈ, ਪੂਲੀ ਨਵੀਂ ਬਣਾਈ ਹੈ। ਤੇ ਆ ਗਈ ਮੋਟਰ ਮਿੱਤਰਾਂ ਦੀ ਤੇ ਡੱਗੀ ਪੱਟੀ ਹੈ, ਪਾਣੀ ਇਕੱਠਾ ਕਰਦੇ, ਜਮ੍ਹਾਂ ਕਰਦੇ ਆ। ਇਹ ਤੁਹਾਨੂੰ ਖੇਤਾਂ ਦਾ ਵਿਊ ਦਿਖਾਇਆ, ਇਸ ਕਰਕੇ ਵੀਡੀਓ ਬਣਾਈ ਹੈ।